ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਫੌਜੀ ਫਾਰਮ ਤੇ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਹਰ ਵਾਰ ਦੀ ਤਰ੍ਹਾਂ ਕਾਫੀ ਗਿਣਤੀ 'ਚ ਪਸ਼ੂ ਜਿਹੜੇ ਤੁਹਾਨੂੰ ਵਿਖਾਉਣੇ ਆ। ਇੱਕ ਆ ਗਾਂ ਬਿਲਕੁਲ ਤਾਜ਼ੀ ਸੂਈ ਆ, ਜੇਰ ਪੈਣ ਵਾਲੀ ਇਹਦੀ। ਇੱਕ ਆ ਤੋਕੜ ਗੱਬਣ ਮੱਝ ਵੀ ਆ। ਹੌਲੇ ਭਾਅ 'ਚ ਤੁਹਾਨੂੰ ਗਾਵਾਂ ਜਿਹੜੀਆਂ ਦਿਖਾਉਣੀਆਂ ਇੱਧਰ ਵੀ, ਤੇ ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ। ਵੱਡੇ ਛੋਟੇ ਭਾਅ ਜਿਹੜੇ ਸਾਰੇ ਹੀ ਹੁੰਦੇ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਪਸ਼ੂ ਖਰੀਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਬਾਬਾ ਬੁੱਢਾ ਸਾਹਿਬ ਦੀ ਬਹੁਤ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ, ਫੌਜੀ ਸਾਹਿਬ ਚਲ ਗਏ ਜੀ।
ਚਲੇ ਗਏ ਫੌਜੀ ਸਾਹਿਬ ਡਿਊਟੀ ਫਿਰ? ਠੀਕ ਹੈ।
ਹਾਂਜੀ, ਉਦਣ ਵਾਲਾ ਮਾਲ ਤੇ ਮੈਂ ਘੰਟੇ ਦੇ ਵਿੱਚ ਆਲਾ ਫੜ ਹੋ ਗਿਆ ਹਰਪ੍ਰੀਤ ਭਾਜੀ।
ਵੇਖ ਗਿਆ ਮਾਲ ਉਦਣ ਵਾਲਾ? ਅੱਛਾ,
ਤੁਹਾਨੂੰ ਪਤਾ ਨਿੱਕੇ ਨਿੱਕੇ ਰੇਟ ਹੁੰਦੇ ਆ, ਆਪਣੇ ਕੋਲ ਵੇਚਣ ਵਾਲੇ ਵੀਰ ਵੀ ਜ਼ਿਆਦਾ ਮਾਲ ਖੜਦੇ, ਜ਼ਿਆਦਾ ਘਰ ਵਾਲੇ ਵੀ।
ਠੀਕ ਆ,
ਆਪਣੇ ਕੋਲ ਜਿਹੜੇ ਜਾਨਵਰ ਗਏ ਆ ਤੀਜੇ ਥਾਂ ਤੁਹਾਡੇ ਚੈਨਲ ਤੇ ਵੇਖ ਕੇ ਫੇਰ ਗਾਂ ਵੇਚ ਗਏ ਆ।
ਠੀਕ। ਮਤਲਬ ਚਲੋ ਚਾਹ ਪਾਣੀ ਦੇਈ ਗਏ ਸਾਰਿਆਂ ਨੂੰ।
ਹਾਂਜੀ, ਸਾਡੇ ਕੋਲ ਵੀਰਾਂ ਨੇ ਖੜ ਕੇ ਤੁਹਾਡੇ ਕੋਲ ਫੇਰ ਗਾਂ ਵੀਡੀਓ ਪਾ ਕੇ ਫੇਰ ਉਹਨਾਂ ਗਾਂ ਵੇਚ ਲਈਆਂ ਵਾ।
ਠੀਕ ਆ,
ਸਾਡਾ ਮਾਲ ਚੌਥੇ ਚੌਥੇ ਪੰਜਵੀਂ ਪੰਜਵੀਂ ਥਾਂ ਵਿਕਦਾ ਵਾ, ਤੁਹਾਨੂੰ ਪਤਾ ਜਾਇਜ਼ ਰੇਟ ਹੁੰਦੇ ਆ।
ਠੀਕ ਆ। ਤੇ ਉਦਣ ਫਿਰ ਚੰਗੀ ਰੌਣਕ ਲੱਗੀ ਹੋਣੀ ਹੈ ਨਾ?
ਰੌਣਕ ਚੰਗੀ ਲੱਗੀ ਤੇ ਅੱਜ ਬਾਬਾ ਬੁੱਢਾ ਸਾਹਿਬ ਦੀ ਮਿਹਰ ਨਾਲ ਵੈੜਾਂ ਆਪਣੇ ਕੋਲ ਦਸ ਗਿਆਰਾਂ ਵਾ।
ਠੀਕ ਆ।
ਤੇ ਇੱਕ ਤੋਕੜ ਗੱਭਣ ਵੀਰਾਂ ਦੀ ਡਿਮਾਂਡ ਹੈ, ਝੋਟੀ ਲਿਆਓ, ਇੱਕ ਨੀਲੀ ਦੀ ਝੋਟੀ ਦਿਖਾਉਣੀ ਨਿੱਕੇ ਜਿਹੇ ਭਾਅ 'ਚ, ਛੋਟਾ ਜਿਹਾ ਭਾਅ ਉੜਦੀਆਂ ਵਾਲਾ ਕਰਨਾ।
ਅੱਛਾ,
ਤੇ ਅੱਜ ਵੈੜਾਂ ਸੂਈਆਂ ਵਾ, ਗੱਭਣਾਂ ਵਾ, ਨਿੱਕੇ ਨਿੱਕੇ ਹਰਪ੍ਰੀਤ ਭਾਜੀ ਭਾਅ ਵਾ।
ਠੀਕ ਆ। ਆ ਫਿਰ ਪਹਿਲੇ ਪਹਿਲੇ ਫੋਨ ਤੇ ਵੇਚਣੇ ਆ ਕਿ
ਪਹਿਲੇ ਪਹਿਲੇ ਫੋਨ ਵਾਲੇ ਉੜਦੇ ਉੜਦੇ ਭਾਈ ਅੱਜ ਜਿਹੜੇ ਵੀਰ ਕੋ ਮੇਲਾ ਲੁੱਟਿਆ ਜਾਂਦਾ ਲੁੱਟ ਲਿਆ, ਅੱਜ ਛੋਟੇ ਛੋਟੇ ਭਾਅ ਕਰਨ।
ਜੇ ਤਰ੍ਹਾਂ ਕਹਿੰਦੇ ਹੁੰਦੇ ਤੁਸੀਂ।
ਅੱਜ ਸ਼ਿੰਦਰ ਦੀ ਹੱਟੀ ਤੇ ਰੌਣਕ ਲੱਗੀ ਆ ਫੇਰ।
ਠੀਕ ਆ, ਚਲੋ ਨਾਮ ਦੱਸ ਦਿਓ ਕਰੀ ਫਿਰ।
ਹਾਂਜੀ, ਨਾਮ ਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਨਹੀਂ ਆਪਾਂ ਮਾਲੇਵਾਲ ਦੇ ਪੁਲ ਤੇ ਆ।
ਠੀਕ ਠੀਕ ਹੈ ਜੀ।
ਹਾਂਜੀ, ਫੋਨ ਫੌਜੀ ਫਾਰਮ ਮਸ਼ਹੂਰ ਆ, ਬਾਹਰ ਬੋਰਡ ਲੱਗਾ ਜੀ।
ਫੌਜੀ ਫਾਰਮ ਦਾ ਕੋਈ ਵੀ ਪੁੱਛ ਲੈਣਾ, ਬਾਹਰ ਸੜਕ ਤੇ ਬੋਰਡ ਲੱਗਾ ਮੇਨ ਰੋਡ ਤੇ ਹਨਾ।
ਹਾਂਜੀ, ਫੋਨ ਨੰਬਰ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ।
ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂਆਤ ਪਹਿਲੇ ਨੰਬਰ ਵਾਲੀ ਜਿਹੜੀ ਆ ਜਰਸੀ ਹੈ।
ਬਾਕੀ ਵੀਰਾਂ ਨੂੰ ਭੈਣ ਭਰਾਵਾਂ ਨੂੰ ਜੀ ਆਇਆਂ ਨੂੰ welcome ਜੀ, ਆਓ ਆਣ ਕੇ ਵਿਜ਼ਿਟ ਕਰੋ, ਮਾਲ ਖਰੀਦ ਕੇ ਆਪਣਾ ਪਾਸ ਕਰਕੇ ਖੜੋ ਵੀਰ ਜੀ।
ਅੱਛਾ, ਠੀਕ ਹੈ ਜੀ।
ਹਰ ਵੀਡੀਓ 'ਚ ਇਹੋ ਹੀ ਕਹਿੰਦੇ ਆਪਣੀ ਗੱਭਣ ਪਾਸ ਕਰੋ, ਸੂਈ ਚੋ ਕੇ ਖੜੋ।
ਇਹ ਗੱਭਣ ਹੈ ਜਿਹੜੀ।
ਵੀਰ ਜੀ ਗਾੜੀ ਜਰਸੀ ਵੱਛੀ ਆ ਗਈ, ਅੰਕਲ ਇੱਧਰ ਤੋਰਿਓ। ਜਰਸੀ ਵੱਛੀ ਆ, ਚਿਹਰਾ ਵੱਛੀ ਦਾ ਦਿਖਾ ਦਿਓ ਤੇ ਵੱਛੀ ਦੀ ਬਿਊਟੀ ਦਿਖਾ ਦਿਓ, ਵੱਛੀ ਦੀਆਂ ਬਰੀਕੀਆਂ ਦਿਖਾ ਦਿਓ, ਵੱਛੀ ਦਾ ਆਰਡਰ ਦਿਖਾ ਦਿਓ, ਕਿੱਦਾਂ ਦਾ ਆਰਡਰ ਤਿਆਰ ਕਰਨ ਡਈ ਆ। ਮੈਂ ਘਰ ਅੰਕਲ ਥੋੜਾ ਕੈਮਰਾ ਵੱਛੀ ਦੀ।
ਬਾਕੀ ਇਹ ਆ ਵੀ ਹਵਾਨੇ 'ਚ ਢਿੱਲਾਂ ਜਿਹੜੀਆਂ ਕਾਫੀ ਆ, ਥੱਲਿਓਂ ਚੰਗੀ ਭਰਨੀ।
ਹਰਪ੍ਰੀਤ ਭਾਜੀ, ਵੱਛੀ ਦੀ ਏਦਾਂ ਦੀ ਪਸ਼ਮਿਆਂ ਲੂਆਂ ਦੀ ਜਿੱਦਾਂ ਖਰਗੋਸ਼ ਦੀ ਹੁੰਦੀ ਆ, ਤੇ ਢਿੱਲਾਂ ਬੜੀਆਂ ਵੱਛੀ ਨੂੰ, ਬਣੂ ਬੜੀ।
ਚਲੋ ਲੈ ਜਾਓ ਫਿਰ ਬੰਦ।
ਵੇਖੋ ਗੁਲਾਬੀ ਥਣ ਲੱਗਾ ਕਿੱਦਾਂ ਦਾ। ਉੱਥੇ ਬੰਦ ਹੋ।
ਠੀਕ ਹੈ, ਲੈ ਜਾਓ ਬੰਦ।
ਮੂੰਹ ਵੇਖ ਲਓ ਜਿੱਦਾਂ ਕੌਲੀ 'ਚ ਪਾਣੀ ਪੀਣ ਵਾਲੀ, ਪਿਓਰ ਜਰਸੀ ਵੱਛੀ ਪੰਜਾਬ ਵਾਲੀ।
ਇਹ ਆ ਵੀ ਘਰੇ ਬੱਝੀ ਵੀ ਸੋਹਣੀ ਲੱਗੂਗੀ। ਚਲੋ
ਹਰਪ੍ਰੀਤ ਭਾਜੀ, ਇਹੋ ਜਿਹੀਆਂ ਚੀਜ਼ਾਂ ਨਹੀਂ ਲੱਭਦੀਆਂ ਹੁਣ। ਦੱਸ
ਗੁਲਾਬੀ ਰੰਗ ਦਾ ਥਣ ਆ। ਕਿੰਨਾ ਫਿਰ ਰੱਖੀ ਇਹਦਾ ਮੁੱਲ?
ਵੀਰ ਜੀ, ਵੇਖੋ ਕਿੰਨਾ ਮੁੱਲ ਰੱਖ ਦਈਏ। ਵੱਛੀ ਵੇਖੋ, ਵੱਛੀ ਵੇਖੋ, ਆਰਡਰ ਦੇਖੋ ਵੱਛੀ ਕਿੱਦਾਂ ਦਾ ਤਿਆਰ ਕਰਨ ਦੀ। ਦੁੱਧ ਪਾ ਦੂਗੀ ਵੱਛੀ ਪੰਦਰਾਂ ਕਿਲੋ।
ਅੱਛਾ,
ਇਹੋ ਜਿਹੀਆਂ ਵੱਛੀਆਂ ਦਾ ਕੋਈ ਪੰਜਾਹ ਮੰਗਣ ਡਿਆ, ਕੋਈ ਪਚਵੰਜਾ ਮੰਗਣ ਡਿਆ।
ਹਾਂਜੀ,
ਅਸੀਂ ਜਾਇਜ਼ ਤੁਹਾਨੂੰ ਪਤਾ ਮੰਗਣਾ, ਦੱਸੋ ਜਾਇਜ਼ ਦੇ ਦੇਣੀ। ਤੁਸੀਂ ਦੱਸੋ ਕਿੰਨੇ ਦੇ ਦਈਏ ਵੀਰ ਜੀ?
ਦੇ ਦਿਓ, ਆਪ ਹੀ ਕਰ ਦੋਗੇ।
ਬਤਾਲੀ ਦੇ ਦਈਏ?
ਚਾਲੀ ਦੇ ਦਈਏ।
ਚਾਲੀ ਚੋਂ ਵੀ ਮਾਨ ਤਾਨ ਕਰ ਲਓ।
ਕਿੰਨਾ?
ਵੱਛੀ ਵਾਲਾ ਇੱਕ ਵਾਰੀ ਕੈਮਰਾ ਮਾਰ ਦੋ, ਗੁਲਾਬੀ ਥਣ ਲੱਗਾ, ਕਿਹੋ ਜੀ ਵੱਛੀ ਆ। ਅਜੇ ਹੀਲੇ ਨਹੀਂ ਲੱਭਦੇ।
ਦੋ ਹੀ ਛੱਡ ਦਈਏ ਚਾਲੀ ਚ, ਚਾਲੀ ਚ ਦੋ ਹੀ ਛੱਡ ਦੇ।
ਦੱਸੋ ਤੁਸੀਂ, ਛੱਡ ਦਾਂਗੇ।
ਅੱਛਾ,
ਅਠੱਤੀ ਦੀ ਹਾਂ ਨਾ ਦੇ ਦਾਂਗੇ, ਕੋਈ ਵੀਰ ਭਰਾ ਦਿੰਦਾ ਨਹੀਂ। ਵੱਛੀ ਵੇਖ ਲਓ, ਦੁੱਧ ਪੰਦਰਾਂ ਕਿਲੋ ਪਾਊਗੀ, ਵੀਰ ਕੋਈ ਸੇਵਾ ਕਰੂਗਾ ਵੱਧ ਪਾਊਗੀ।
ਠੀਕ ਹੈ ਜੀ,
ਅਵਲ ਤੇ ਸੇਵਾ ਜਿੰਨੀ ਵੀਰ ਕਰੂ, ਭਾਵੇਂ ਸੋਲਾਂ ਚੋਲੇ ਸਤਾਰਾਂ ਚੋਲੇ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਆ ਗਈ ਜੇ।
ਗਾੜੀ ਆ ਗਿਆ ਤੋਹਫਾ ਵੀਰ ਜੀ, ਦੂਜਾ ਸੂਆ, ਸਤਾਰਾਂ ਅਠਾਰਾਂ ਕਿਲੋ ਵਾਲਾ ਧਮਾਕਾ ਬੰਬ।
ਅੱਛਾ ਅੱਛਾ, ਠੀਕ ਆ,
ਤੇ ਬੰਬ ਪੀਸ ਆ ਗਿਆ ਵੱਡਾ ਵੱਡਾ ਤੋਹਫਾ। ਹਲੇ ਫੁੱਟ ਫੁੱਟ ਬਾਹਰ ਕਰਮਾਂ ਵਾਲੀ ਤੁਰੀ ਫਿਰੂਗੀ, ਹਫਤਾ ਪਿਆ ਵਾ
ਲੈ ਜਾਓ।
ਕਰਮਾਂ ਵਾਲੀ। ਹਰਪ੍ਰੀਤ ਭਾਜੀ, ਇੱਧਰ ਵੇਖ ਲਓ, ਫੁੱਟ ਫੁੱਟ ਬਾਹਰ ਨਿਕਲੀ ਆ। ਜੇ ਹਫਤਾ ਲੱਗ ਜੇ ਤੁਰਨਾ ਵੱਛੀ ਕੋ ਔਖਾ ਹੋ ਜਾਊਗਾ ਹਰਪ੍ਰੀਤ ਭਾਜੀ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਇਹਦਾ ਹਰਪ੍ਰੀਤ ਭਾਜੀ ਕਰਾਂਗੇ ਫੋਨ ਤੇ, ਇਹਦਾ ਕਰਮਾਂ ਵਾਲੀ ਦਾ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ।
ਇੱਧਰ ਆਰਡਰ ਆਰਡਰ ਦਿਖਾ ਦਿਓ, ਲੇਵਾ ਦਿਖਾ ਦਿਓ। ਇਹਨਾਂ ਚੀਜ਼ਾਂ ਦੇ ਆਪਾਂ ਸ਼ੌਂਕੀ ਆ ਹਰਪ੍ਰੀਤ ਭਾਜੀ।
ਠੀਕ ਆ, ਠੀਕ ਆ।
ਹਾਂਜੀ,
ਤੇ ਹੁਣ ਆ ਗਈ ਅਗਲੀ ਆ।
ਗਾੜੀ ਆ ਗਿਆ ਛੋਟਾ ਮੁੱਲ ਉੜਦੀਆਂ ਵਾਲਾ ਤੋਹਫਾ।
ਹੁਣ ਛੋਟੇ ਮੁੱਲ ਆ ਗਏ ਸ਼ੁਰੂ।
ਇਹ ਫਰਿੱਜ ਆ ਗਈ ਫਾਈਵ ਸਟਾਰ।
ਠੀਕ ਹੈ ਜੀ।
ਹਾਂਜੀ,
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਬਾਰਾਂ ਕਿਲੋ ਹਰਪ੍ਰੀਤ ਭਾਜੀ ਮਾਨਨਾ।
ਠੀਕ ਆ,
ਜਰਸੀ ਵੱਛੀ, ਮੋਟੀ ਮੋਟੀ ਅੱਖ ਲੱਗੀ ਆ ਜੀ। ਮੱਛੀ ਦਿਖਾ ਦਿਓ, ਬਾਰਾਂ ਤੇਰਾਂ ਦਿਨ ਦੀ ਕੱਚੀ ਆ।
ਅੱਜ ਲੈ ਆਓ ਜੀ।
ਖਿਲਾ ਰਹੇ ਹੋ ਅੰਕਲ ਜੀ? ਵੇਖੋ ਵੱਛੀ ਹਰਪ੍ਰੀਤ ਭਾਜੀ, ਢਿੱਲਾਂ ਦਿਖਾ ਦਿਓ ਇੱਕ ਵਾਰੀ।
ਤੇ ਆਹ ਥਣ ਵੀ ਦੇਖ ਸਕਦੇ ਜੇ ਤੇ ਲਾਗੇ ਤੋਂ।
ਵੇਖੋ ਥਣ ਵੇਖੋ, ਵੱਛੀ ਨੂੰ ਲੱਗਾ ਹਰਪ੍ਰੀਤ ਭਾਜੀ। ਢਿੱਲਾਂ ਢਿੱਲਾਂ ਕਾਫੀ ਆ ਜੀ।
ਇਹ ਢਿੱਲਾਂ ਭਰ ਜੂਗੀ ਸਾਰੀਆਂ ਇਹ?
ਹਾਂ ਹਰਪ੍ਰੀਤ ਭਾਜੀ, ਖਿਲਾ ਰਹੇ ਹੋ। ਬਾਰਾਂ ਕਿਲੋ ਦੁੱਧ ਵੱਛੀ ਹੱਸ ਕੇ ਪਾ ਦੂ, ਫੁੱਟ ਫੁੱਟ ਬਾਹਰ ਆਊਗੀ। ਹਲੇ ਢਿੱਲਾਂ ਬੜੀਆਂ ਵੱਛੀ ਨੂੰ, ਬਾਰਾਂ ਚੌਦਾਂ ਦਿਨ ਦੀ ਕੱਚੀ ਆ।
ਠੀਕ ਆ।
ਤੇ ਮੁੱਲ ਹਰਪ੍ਰੀਤ ਭਾਜੀ ਇਹਦਾ ਉੜਦੀਆਂ ਵਾਲਾ ਪਾਉਣਾ, ਪਹਿਲੇ ਫੋਨ ਤੇ ਜਾਵੇ।
ਕਿੰਨਾ ਕੁ?
ਹਰਪ੍ਰੀਤ ਭਾਜੀ, ਵੱਛੀ ਤਾਂ ਤਿਆਰ ਕਰਕੇ ਭਾਵੇਂ ਵੀਰ ਕੋਈ ਚਾਲੀ ਹਜ਼ਾਰ ਦੀ ਵੇਚ ਲੇ, ਪਰ ਆਪਾਂ ਜਾਇਜ਼ ਦੇ ਦੇਣੀ ਆ।
ਅੱਛਾ, ਕਿੰਨੇ ਦੀ ਦੇ ਦਈਏ?
ਆਪਾਂ ਇਕੱਤੀ ਦੀ ਦੇ ਦਈਏ,
ਤੀਹ ਦੀ।
ਤੀਹ ਚੋਂ ਹਜ਼ਾਰ ਛੱਡ ਦਾਂਗੇ, ਹੋਰ ਮਾਨਤਾਨ ਕਰਾ ਲਓ।
ਅੱਛਾ, ਉਨੱਤੀ ਦੀ ਦੇ ਦੇਣੀ ਆ ਕਿ ਅਠਾਈ ਦੀ ਦੇ ਦਈਏ?
ਅਠਾਈ ਦੀ ਹਾਂ ਨਾ ਹੀ ਦੇ ਦਾਂਗੇ, ਛੱਬੀ ਦੀ ਦੇ ਦਾਂਗੇ ਜੱਸ ਨੂੰ, ਛੱਬੀ ਦੀ।
ਅੱਛਾ, ਅਠਾਈ। ਕਿੰਨੇ ਦੀ? ਅੱਛਾ,
ਅੱਜ ਲੁੱਟ ਲੈ ਜਿਹੜੇ ਵੀਰ ਕੋ ਮੇਲਾ ਲੁੱਟਿਆ ਜਾਂਦਾ।
ਠੀਕ ਆ।
ਗਾੜੀ ਪਲੂਣ ਬੱਚਾ ਆ ਗਿਆ ਪਹਿਲੇ ਨਾ। ਇੱਧਰ ਵੇਖੋ ਵੱਛੀ, ਲਾ ਦਿਓ।
ਪਹਿਲਾ ਸੂਆ ਇਹਨੇ ਸੂਣਾ ਹੈ ਅਜੇ।
ਹਾਂਜੀ, ਹਾਂ।
ਚਲੋ ਲੈ ਜਾਓ, ਤੋਰ ਦੋ।
ਪਹਿਲੇ ਨ ਵੱਛੀ ਆ ਤੇ ਖਰਗੋਸ਼ ਵਰਗਾ ਲੂਆ ਵੱਛੀ ਦਾ, ਚਮਕ ਵੇਖੋ ਜਿੱਦਾਂ ਸ਼ੀਸ਼ਾ ਚਮਕਦਾ, ਇਦਾਂ ਹਰਪ੍ਰੀਤ ਭਾਜੀ ਵੱਛੀ ਚਮਕਦੀ ਆ।
ਠੀਕ ਆ, ਪਹਿਲੇ ਸੂਏ ਵੈੜ ਚੰਗੀ ਤਿਆਰ ਹੋ ਜੂਗੀ।
ਹਾਂਜੀ, ਤੇ ਥਣ ਵੇਖ ਲਓ ਹਰਪ੍ਰੀਤ ਭਾਜੀ ਲੱਗਾ ਜਦੋਂ ਫਲੀਆਂ ਹੁੰਦੀਆਂ ਵਾ।
ਬਹਿ ਥੋੜ੍ਹੀ ਠੰਡੀ ਆ ਜੀ।
ਚਲੋ ਲੈ ਜਾਓ, ਥੋੜਾ ਡਰਦੀ ਡਰਦੀ ਆ
ਬਹਿ ਬਹਿ ਨਹੀਂ ਡਰਦੀ ਨਹੀਂ, ਬਹਿ ਬਹਿ, ਠੰਡੀ ਆ।
ਜਾਣ ਦੋ ਜਾਣ ਦੋ। ਆ ਦੇਖੋ,
ਹੈਗੀ ਆ, ਤਰ੍ਹਾਂ ਠੰਡੀ ਧੀਰੀ ਆ, ਇਹ ਆ ਵੀ ਥੋੜਾ ਡਰ।
ਇਹ ਪੰਜਾਹ ਰੁਪਈਏ ਵਾਲੀ ਜਿੱਦਾਂ ਫਲੀ ਹੁੰਦੀ ਹੈ, ਇਦਾਂ ਦਾ ਵੱਛੀ ਨੂੰ ਥਣ ਲੱਗਾ ਹਰਪ੍ਰੀਤ ਭਾਜੀ।
ਠੀਕ ਆ ਜੀ।
ਹਾਂਜੀ, ਵੇਖ ਲਓ ਫਲੀਆਂ ਵਰਗੇ ਵੱਛੀ ਨੂੰ ਥਣ ਲੱਗਾ ਕੱਲਾ ਕੱਲਾ।
ਆਹ ਦੇਖ ਸਕਦੇ
ਵੇਖ ਲਓ ਤੇ ਝੋਲੀ ਵੇਖ ਲਓ ਵੱਛੀ ਦੀ।
ਇਹਦਾ ਫਿਰ ਮੁੱਲ।
ਨਾਲ ਦਾ ਠੰਡ ਨਾ ਹਰਬੀ ਆ, ਵੇਖ ਲਓ, ਉਦਾਂ ਠੰਡੀ ਆ, ਡਰਦੀ ਆ,
ਹਰਪ੍ਰੀਤ ਭਾਜੀ ਉੜਦੀਆਂ ਵਾਲਾ ਹੀ ਮੁੱਲ।
ਆਹ ਦੇਖ ਸਕਦੇ ਹੋ, ਤਰ੍ਹਾਂ ਠੰਡੀ ਧੀਰੀ ਆ, ਡਰਦੀ ਥੋੜਾ ਜਿਹਾ।
ਠੰਡੀ ਆ, ਡਰਦੀ ਆ ਵੇਖੀ।
ਕਿੰਨੇ ਦੀ ਜਾਇਜ਼ ਜੀ ਗੱਲ ਕਰੀਏ ਇਹਦੀ ਵੀ?
ਹਰਪ੍ਰੀਤ ਭਾਜੀ ਇਹ ਵੀ ਦੁੱਧ ਦਸ ਕਿਲੋ ਵੱਛੀ ਚਵਾ ਦੂਗੀ। ਤੇ ਵੱਛੀ ਵੇਖ ਲਓ, ਵੱਛੀ ਦੇ ਵੀ ਵਿਕਦੀ ਆ ਪੈਂਤੀ ਛੱਤੀ ਹਜ਼ਾਰ ਦੀ, ਪਰ ਆਪਾਂ ਜਾਇਜ਼ ਦੇ ਦੇਣੀ ਆ।
ਹਾਂਜੀ,
ਪਰ ਤੀਹ ਦੀ ਦੇ ਦਈਏ, ਤੀਹ ਦੀ।
ਕਿੰਨੇ ਦੀ? ਹੋਰ ਕਰ ਦਈਏ ਮਾਨ।
ਇੱਧਰ ਦੇਖਿਓ ਹਰਪ੍ਰੀਤ ਭਾਜੀ,
ਚਲੋ ਹਜ਼ਾਰ ਦਾ ਕਰ ਦਈਏ, ਫਿਰ ਹਜ਼ਾਰ ਦਾ ਕਰ ਦਈਏ।
ਹਾਂਜੀ, ਉਨੱਤੀ ਦੀ।
ਇੱਧਰ ਦਿਖਾਇਓ, ਇੱਧਰ
ਉਨੱਤੀ ਦੇ ਦਾਂਗੇ, ਪਰ ਦਿੰਦਾ ਕੋਈ ਨਹੀਂਗਾ।
ਠੀਕ ਆ,
ਦਸ ਦਿਨ ਵੱਛੀ ਖੜਦੀ, ਇੱਧਰ ਲਾ ਕੇ ਕੈਮਰਾ ਲਿਆਇਓ।
ਹਾਂਜੀ
ਠੀਕ ਹੈ।
ਹਰਪ੍ਰੀਤ ਭਾਜੀ ਵੇਖੋ ਠੰਡੀ ਧੀਰੀ, ਥੱਲੇ ਦੋ ਦੋ ਘੰਟੇ ਵੱਛੀਆਂ ਦੇ ਬਾਹਰ ਰਹੋ, ਇਹ ਥੋੜਾ ਕਿਤੇ ਲੱਤਾਂ ਮਾਰਨਗੀਆਂ।
ਹਾਂਜੀ ਹਾਂਜੀ
ਤੇ ਉਨੱਤੀ ਹਜ਼ਾਰ ਜੱਸ ਨੂੰ ਹੀ ਆ।
ਜੱਸ ਨੂੰ ਹੀ ਆ।
ਜਾਂ ਹੋਰ ਹਜ਼ਾਰ ਦਾ ਮਾਨ ਕਰ ਦਾਂਗੇ, ਅਠਾਈ ਦੀ ਦੇ ਦਾਂਗੇ।
ਠੀਕ ਆ,
ਅੱਜ ਜੱਸ ਨੂੰ ਇਹ ਕਰਨੀਆਂ ਵੀਰਾਂ ਨੇ ਮਾਨਤਾਨ ਖੁੱਲੇ ਕਰ ਦੇਣੇ ਅੱਜ।
ਠੀਕ ਆ।
ਅੱਜ ਮੇਲਾ ਲੁੱਟ ਲਿਆ, ਅੱਜ ਦੋ ਢਾਈ ਵਜੇ ਫਿਰ ਕਿੱਲੇ ਵਿਹਲੇ ਕਰ ਦੇਣੇ ਆ।
ਅੱਛਾ,
ਅੰਕਲ ਨੇ ਬੰਬੇ ਘੁੰਮੇ ਘੁੰਮਣ ਜਾਣਾ ਸ਼ਿਮਲੇ ਅੰਕਲ ਨੇ, ਤਾਂ ਕਰਕੇ ਕਿੱਲੇ ਵਿਹਲੇ ਕਰ ਦੇਣੇ ਆ।
ਠੀਕ ਆ।
ਹਾਂ, ਅੰਕਲ ਕਹਿੰਦਾ ਮੈਂ ਸ਼ਿਮਲੇ ਘੁੰਮ ਕੇ ਆਉਣਾ।
ਉਧਰ ਤੇ ਪਾਣੀ ਆ ਗਿਆ ਹੁਣ, ਉਧਰ ਤੇ ਪਾਣੀ ਪੂਣੀ ਬੜਾ ਆ ਗਿਆ ਹੁਣ ਨਾ ਜਾ
ਇਹ
ਅੰਕਲ ਕਹਿੰਦਾ ਕਹਿੰਦਾ
ਘੁੰਮਣ।
ਵੀ ਸਵੇਰੇ ਜੇ ਉਤਰੀ ਆਪਣੇ ਕੋਲ ਥੋੜੀ ਭੁੱਖੀ ਭੱਖੀ ਆ ਤੇ ਉਹ ਠੰਡੀ ਠੰਡੀ ਇਹ ਵੀ।
ਆਹ ਦੇਖ ਸਕਦੇ ਥਾਣੇ ਦੇ ਵੀ ਲਾਗੇ ਤੋਂ।
ਹਾਂਜੀ ਹਾਂਜੀ ਤੇ ਜੇ ਉਤਰੀ ਹੈ ਜੀ ਇਹ ਵੀ।
ਇਹ ਵੀ ਗੱਭਣ ਆ।
ਗੱਭਣ ਜੇ, ਗੱਭਣ ਜੇ।
ਕੋਈ
ਕੋਈ ਕੋਈ ਸੁੱਟ ਦੇ ਜੋੜੇ ਸੁੱਟ ਨਹੀਂ, ਸੁੱਟ ਦੇ ਕੋਈ ਨਹੀਂ ਸੁੱਟ ਦੇ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ
ਵੀਰ ਜੀ ਦੁੱਧ ਦੇ ਵੀ ਵੱਛੀ ਬਾਰਾਂ ਕਿਲੋ ਪਾ ਦੂਗੀ।
ਤੇ ਇਹਦਾ ਮੁੱਲ?
ਤੇ ਥਣ ਵੇਖੋ ਇਹਦਾ ਵੀ ਮੁੱਲ ਜਾਇਜ਼ ਕਰਾਂਗੇ। ਥਣ ਵੇਖੋ ਕਿਦਾਂ ਦਾ ਲੱਗਾ, ਠੰਡੀ ਧੀਰੀ ਝੋਲੀ ਵੇਖੋ।
ਜਾਇਜ਼ ਹੀ ਕਰੀਏ,
ਜੈ ਜੀ, ਇਹ ਵੀ ਇੱਕੋ ਭਾਅ ਦੇ ਦੇਣੀ ਹੈ, ਵੀ ਤੀਹ ਦੀ ਦੇ ਦਾਂਗੇ।
ਹੋਰ ਕਰੀਏ ਮਾਨ।
ਤੁਸੀਂ ਦੱਸ ਦਿਓ।
ਇੱਕ ਹਜ਼ਾਰ ਦਾ ਕਰਾ ਲਓ ਫਿਰ।
ਉਨੱਤੀ ਦੀ।
ਹਾਂਜੀ,
ਹਜ਼ਾਰ ਵੀਰ ਮੇਰੇ ਵੱਲੋਂ
ਅੱਛਾ
ਅਠਾਈ ਦੀ ਹੋ ਗਈ ਜੀ।
ਅਠਾਈ ਹਜ਼ਾਰ ਦੀ ਜੱਸ ਨੂੰ ਹੀ।
ਠੀਕ ਹੈ।
ਅੱਜ ਬਿਲਡਿੰਗ ਵਾਲਾ ਆਇਆ।
ਆਹੋ, ਇੱਕ ਹਜ਼ਾਰ ਮੈਂ ਵੀ ਮਾਣ ਕਰਾਇਆ ਜੇ।
ਇਹ ਆਪਣੇ ਬਿਲਡਿੰਗ ਵਾਲੇ ਵੀਰ ਜੀ ਆ।
ਅੱਜ ਇੱਕ ਵੀਰ ਨੇ ਨੰਬਰ ਬੋਲਦਾ, ਬਿਲਡਿੰਗ ਦਾ ਕੋਈ ਟੀਨਾ ਟੂਨਾ ਪਵਾਉਣੀਆਂ ਹੋਵੇ ਉਹ ਵੀ ਪਵਾ ਸਕਦਾ ਵੀਰ ਕੋ।
ਠੀਕ ਹੈ ਵੀਰ ਜੀ।
ਠੀਕ ਆ, ਇਹ
ਹਾਂਜੀ,
ਆਹ ਦਿਖਾ ਲਓ ਬੱਚਾ ਜਿਹੜਾ।
ਅਠਾਈ ਹਜ਼ਾਰ ਦੀ ਦੇ ਦੇਣੀ।
ਅਠਾਈ ਹਜ਼ਾਰ ਦੀ ਵੀਰ ਜੀ, ਚੰਗੀ ਵੱਛੀ, ਚੰਗੀ ਜੇ ਜੇ ਚਾਰ ਦਿਨ ਵੀਰ ਕੋਈ ਸਾਂਭ ਲੇ ਤੇ ਚੰਗੀ ਵੱਛੀ, ਦੁੱਧ
ਠੀਕ ਆ।
ਆਹ ਅੱਗੇ ਸੂਈ ਆ ਗਈ ਜੇ।
ਦਸ ਬਾਰਾਂ ਪਿਆ ਜੂ।
ਆ ਸੂਈ ਸਵਾਈ ਆ ਗਈ ਜਨ,
ਹਾਂਜੀ, ਸੂਈ ਸਾਈ ਆ ਗਈ ਜੀ।
ਐਰ ਸ਼ਹਿਰ ਆ ਗਈ ਗਾੜੀ ਸੂਈ ਸਵਾਈ, ਮਗਰ ਵੱਛੀ ਦਿਖਾ ਦਿਓ।
ਮਗਰ ਵੱਛੀ ਵੀ ਚੰਗੀ ਆ। ਹੁਣ ਇਹ ਤੁਹਾਨੂੰ ਦਿਖਾਉਣੇ, ਬਾਕੀ ਥਾਣਾ ਹਵਾਨੇ ਦੀ ਸਫਾਈ ਜੀ ਆ।
ਇਧਰ ਵੱਛੀ, ਇਧਰ ਵੱਛੀ ਦਿਖਾਇਓ ਇਹਦੀ। ਹਰਪੀ ਭਾਜੀ ਮੜੀ ਹਰਪੀ ਭਾਜੀ, ਆ ਸ਼ਹਿਰ ਅੱਠ ਕਿਲੋ ਦੁੱਧ ਤਿਆਰ ਆ। ਇਧਰ ਖਿਲਾਰੀ ਅੰਕਲ,
ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਇਧਰ ਆਰਡਰ ਤੇ ਨਾੜਾਂ ਦਿਖਾਇਓ ਬਰੀਕ ਬਰੀਕ, ਜਿੱਦਾਂ ਬਿਜਲੀ ਘਰ ਬਣਿਆ ਹੁੰਦਾ।
ਠੀਕ ਆ,
ਮੈਂ ਆਖੋ ਪੁੱਠੇ ਬੰਨਿਆਂ ਦੀ ਬਾਈ, ਲੋਕੀ ਸਿੱਧੇ ਬੰਨਿਆਂ ਦੀ ਬਹਿੰਦੇ, ਆਪਾਂ ਪੁੱਠੇ ਬੰਨਿਆਂ ਦੀ ਵੈੜਾਂ ਤੇ ਬਹਿੰਦੇ।
ਠੀਕ ਆ ਜੀ।
ਹਾਂਜੀ,
ਚਲੋ ਲੈ ਜਾਓ ਫਿਰ।
ਸਾਰੀਆਂ ਅੰਕਲ
ਕਿੰਨਾ ਕੁ ਦੁੱਧ ਕਰੀ ਜਾਊਗੀ ਉਤਰਾ ਹੀ?
ਦੁੱਧ ਵੀ ਜੀ ਦਸ ਕਿਲੋ ਚਵਾਈ ਜਾਊਗੀ।
ਦਸ ਕੁ ਲੀਟਰ ਕੱਢੀ ਜਾਊਗੀ। ਤੇ ਆਹ ਵੱਛੀ ਆ ਇਹਦੇ ਮਗਰ, ਤੇ ਆਹ ਥਾਣੇ ਦੇ ਬਹਿਣੀ ਵਾਲੇ ਪਾਸੇ ਤੁਹਾਨੂੰ ਦੇਖ ਸਕਦੇ ਜੀ।
ਵੀਰ ਜੀ ਨਾੜਾਂ ਵੇਖ ਲਓ ਇੱਧਰ ਆਰਡਰ ਤੇ ਆ ਆ ਆ ਵੇਖੋ,
ਚਲੋ ਤਾਂ ਮਾਰਦੇ ਦੋ ਥਾਂ ਉਲੀ ਉਲੀ ਮਾਰਦੇ ਤਾਂ ਮਾਰਦੇ, ਕੋਈ ਗੱਲ ਨਹੀਂ।
ਵੇਖੋ ਚਵਾ ਵੇਖੋ, ਉਂਗਲ ਉਂਗਲ ਮੋਟਾ ਚਵਾ ਲੱਗਾ ਕਰਮਾਂ ਵਾਲੀ ਨੂੰ। ਵੇਖੋ
ਆਹ ਦੇਖ ਸਕਦੇ ਜੀ, ਪਰਲੇ ਪਾਸੇ ਵੀ ਦਿਖਾ ਦੇ ਚਵਾ।
ਤੇ ਇੱਧਰ ਨਾ ਥੋੜਾ ਇੱਕ ਤਾਂ ਨਾ ਥੋੜਾ ਛਟਾ ਮਾਰਦਾ, ਬਾਕੀ ਬਾਕੀ ਹਾਂਜੀ,
ਉਹ ਅਗਲਾ ਸਾਨੂੰ ਛੱਟਾ ਮਾਰਦਾ, ਇੱਕ ਹੋਰ ਮਾਰਦਾ ਵਾ। ਠੀਕ ਹੈ।
ਬਾਕੀ ਦੇ ਜਾਇਜ਼ ਰੇਟ ਤੇ ਰੰਗ ਲਈ ਤੇ ਮਹਿੰਗੀ ਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਲਈ ਦੇ ਵੀਰ ਜੀ ਪੰਜਾਹ ਹਜ਼ਾਰ ਦੀ, ਪਰ ਘਾਟਾ ਪੈਣਾ, ਹੁਣ ਦੇ ਦਾਂਗੇ ਹਾਂ ਨਾ ਬੱਤੀ ਹਜ਼ਾਰ
ਅੱਛਾ, ਤੀਹ ਦੀ ਦਈਏ।
ਦੇ ਦਾਂਗੇ।
ਅੱਛਾ
ਫੇਰ ਕਹਿੰਦੇ ਨਫੇ ਲੈਂਦੇ ਘਾਟੇ ਵੀਰ ਜੀ ਪੈਂਦੇ, ਪੰਜਾਹ ਪੂਰੇ ਦੀ ਗੱਬਨ ਲਈ ਵੀਡੀਓ ਤੇ ਮੰਗਾਈ ਸੀ।
ਅੱਛਾ,
ਇਹਦਾ ਮੁੜ ਕੇ ਥਣ ਛੱਟਾ ਮਾਰਨ ਡਿਆ ਪਿਆ ਸੂਟ।
ਦਸ ਦਸ ਕੇ
ਠੀਕ ਆ,
ਹਾਂਜੀ, ਦੇਣੀ ਆਪਾਂ ਦੱਸ ਗਏ ਆ।
ਦੇਣੀ ਹੈ।
ਠੀਕ ਆ।
ਹਾਂਜੀ, ਇਹ ਸੇਲ ਹੋ ਗਈ ਆ ਜੀ।
ਤੇ ਆ ਜਿਹੜੀ ਗੱਭਣ ਜੇ? ਅੱਛਾ, ਇਹ ਸੇਲ ਹੋ ਗਈ ਆ।
ਲੈਣ ਦੋ ਝੋਟੀ ਦਿਖਾ ਦਈਏ।
ਇਹ ਜੇਰ ਜਿਹੜੀ ਇਹਦੀ ਪੈਣੀ ਵਾਲੀ ਆ, ਬਸ
ਵਾਹ,
ਇਹ ਬਸ ਥੋੜੀ ਰਹਿ ਗਈ, ਹੁਣੇ ਡਿੱਗ ਜਾਣੀ ਆ।
ਘੰਟਾ ਡੇਢ ਹੋਇਆ ਸੂਈ ਨੂੰ, ਇਹ ਆਉਂਦੀ ਸੂਬੀ ਏ।
ਮੱਛੀ ਮੱਛੀ ਬੜੀ ਪਿਆਰੀ ਦਿੱਤੀ ਹਰਪੀ ਭਾਜੀ।
ਤੇ ਮਗਰ ਵੀ ਵੱਛੀ ਆ ਗਈ ਇਹਦੇ।
ਇਹਨਾਂ ਦਾ ਧਾਰਾ ਮਾਰ ਕੇ ਦਿਖਾਉਂਦੇ ਹਰਪੀ ਭਾਜੀ।
ਚਲੋ ਪਹਿਲਾਂ ਝੋਟੀ ਝੋਟੀ ਵਿਖਾ ਦਈਏ ਪਹਿਲਾਂ ਆਪਾਂ ਉਨੀ ਦੇਰ, ਝੋਟੀ ਦਿਖਾ ਦਈਏ ਉਨੀ ਦੇਰ।
ਹਾਂਜੀ, ਆਪਾਂ ਮੱਛੀ ਧਾਰਾ ਮਾਰ ਕੇ ਦਿਖਾਉਂਦੇ ਆ।
ਨਹੀਂ ਫਿਰ ਧਾਰਾਂ ਮਰਵਾ ਲਓ ਨਾ, ਤੇ ਕੋਈ ਵੀਰ ਨੇ ਕਿਸੇ ਨੇ ਇਦਾਂ ਲੈਣੀ ਮੰਗਾ ਕਰਾ ਲਿਓ।
ਵੇਖੋ ਚਵਾ ਵੇਖੋ ਵੀਰ ਜੀ,
ਹਾਂ, ਦੇਖ ਸਕਦੇ ਬਿਲਕੁਲ ਸਾਫ਼ ਚਵਾ।
ਹਾਂਜੀ, ਇਹ ਇਹ ਸੂ ਇਹ ਸੂ ਦੋ ਚਾਰ ਦਿਨ ਘੱਟ ਪਈ ਆਣ ਕੇ।
ਏਦਾਂ ਇੱਕ ਦੀ ਮੋਟਰ ਹੁੰਦੀ ਆ ਨਾ, ਇੱਧਰ ਵੇਖੋ, ਵੇਖੋ ਚਵਾ, ਹਲੇ ਜਦੋਂ ਬੱਚਾ ਲਾਇਆ ਹੋਰ ਪਸਮ ਕੇ ਵੇਖੋ ਚਵਾ ਵੈੜ ਦਾ।
ਠੀਕ ਹੈ,
ਹਾਂਜੀ,
ਠੀਕ ਹੈ।
ਵੀਰ ਜੀ ਬੰਬੂ ਘਾੜੀ ਆ।
ਸੂ ਦੋ ਚਾਰ ਦਿਨ ਘੱਟ ਪਈ ਆਉਂਦੀ ਸੂਬੀ ਏ।
ਅੱਛਾ, ਪਹਿਲਾਂ ਸੂਬੀ ਸਫ਼ਰ।
ਇੱਧਰ ਵੇਖੋ, ਇੱਧਰ ਵੇਖੋ ਵੀਰ
ਆਈਆਂ ਨੇ ਸਵੇਰ ਤੜਕੇ ਦੇ ਸੂਬੀਆਂ ਨੇ।
ਠੀਕ ਹੈ।
ਜੀ, ਇਹ ਹਾਲੇ ਤਾਂ ਥਣ ਵਗਦੇ ਦਵਾਂਗੇ ਆਪਾਂ ਤੇ ਚਵਾ ਚਵੂ ਵੇਖ ਲਓ।
ਹਾਂਜੀ, ਬਾਕੀ ਹਾਂਜੀ, ਉਹ ਤੇ ਕਿਸੇ ਨੂੰ ਪਤਾ ਹੀ ਹੈ ਸਾਰਾ ਵੀ ਇਹ ਸੂ ਕੇ ਹਟੀ ਹੈ ਜੇ।
ਤੇ ਇਹਦਾ ਉਸ ਤਰ੍ਹਾਂ ਕਿੰਨਾ ਕੁ ਮੁੱਲ ਆ?
ਮੁੱਲ ਤੇ ਪੰਤਾਲੀ ਹਜ਼ਾਰ ਕਰਨਾ ਜੀ, ਦੋ ਚਾਰ ਦਿਨ ਕਰਨੀ, ਮੁੱਲ ਤੇ ਪੰਤਾਲੀ ਕਰਨਾ, ਹੁਣ ਚਾਲੀ ਦੀ ਕੋ ਮਾਨਤਾਨ ਕਰ ਦਿਆਂਗੇ।
ਮੁੱਲ ਵੀ ਜੀ ਜਾਇਜ਼ ਆ। ਅੰਕਲ ਕੋ ਵੀ
ਕਿੰਨੇ ਚ
ਚਾਲੀ ਕਿਉਂ ਕਰ ਦਾਂਗੇ ਹੁਣ ਮਾਨਤਾਨ।
ਦੁੱਧ ਕਿੰਨਾ ਕੱਢੀ ਜਾਊਗੀ?
ਦੋ ਦਸ ਕਿਲੋ ਘੱਟ ਕੀ ਪਾਉਣਾ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਵੀ ਦਿਖਾ ਦਿੰਦੇ ਹੁਣੇ ਤੁਹਾਨੂੰ।
ਹਾਂਜੀ ਹਾਂਜੀ।
ਚਾਲੀ ਹਜ਼ਾਰ ਜੱਸ ਨੂੰ ਹੀ ਆ।
ਨਹੀਂ, ਅਠੱਤੀ ਹਜ਼ਾਰ ਵੀ ਭਾਜੀ ਦੇ ਦਾਂਗੇ, ਅਠੱਤੀ ਦੇ ਦਾਂਗੇ।
ਅੱਛਾ, ਅਠੱਤੀ ਦੀ ਦੇ ਦੇਣੀ ਆ। ਠੀਕ ਹੈ, ਬਸ
ਹੋਰ ਕੋਈ ਮਾਨਤਾਨ ਕਰਾਉਣਾ ਕਰਾ ਲਓ,
ਹਜ਼ਾਰ ਛੱਡ ਦਈਏ ਹੋਰ ਫਿਰ।
ਸੈਂਤੀ ਦੀ ਦੇ ਦਾਂਗੇ।
ਠੀਕ ਹੈ, ਬਸ ਆ ਜੇਰ ਡੇਗੀ ਚੱਲੀ ਆ।
ਹਾਂਜੀ, ਜੋਰ ਛੋਟੀ ਦੇਣ ਲੱਗੀ ਆ।
ਉਹ ਤੋਂ ਪਹਿਲਾਂ ਝੋਟੀ ਵਿਖਾ ਦਈਏ, ਫਿਰ ਤੁਹਾਨੂੰ ਤੋਰ ਕੇ ਵਿਖਾਉਂਦੇ ਆ।
ਖੋਲੋ ਗਲੀ ਝੋਟੀ, ਨੀਲੀ ਦੀ ਝੋਟੀ ਆ ਹਰਪੀ ਭਾਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਹਰਪੀ ਭਾਜੀ ਛੇ ਮਹੀਨੇ ਦੀ ਗੱਭਣ ਆ, ਆਪਣੇ ਕੋਲ ਡਾਕਟਰ ਦੀ ਵੀਡੀਓ ਹੈਗੀ ਆ, ਇੱਥੇ ਆਪਣੇ ਘਰੇ ਚੈੱਕ ਕਰਾਈ ਸੀ।
ਅੱਛਾ, ਤੇ ਦੁੱਧ ਦਿੰਦੀ ਹੁਣ?
ਉਹ ਦੋ ਤਿੰਨ ਕਿਲੋ
ਦੁੱਧ ਦਿੰਦੀ ਤਿੰਨ ਕਿਲੋ
ਤਿੰਨ ਕਿਲੋ ਦੁੱਧ ਦਿੰਦੀ ਆ।
ਦੇ ਤਿੰਨ ਕਿਲੋ
ਅੱਠੀ ਪੈਰੀ
ਤੋਰੋ, ਇੱਕੋ ਟਾਈਮ ਦੁੱਧ ਦਿੰਦੀ ਤਿੰਨ ਕਿਲੋ।
ਸ਼ਾਮਾਂ ਨੂੰ ਦੋਨੇ ਸ਼ਾਮ ਦੇ ਟਾਈਮ। ਹਾਂਜੀ।
ਦੁੱਧ ਤੇ ਵੱਧ ਹੀ ਤੇ ਹਰਪੀ ਭਾਜੀ ਆਣ ਕੇ ਨਾ ਥੋੜੀ ਉਧਰ ਹੀ ਬੜੀ ਝੋਟੀ, ਦੁੱਧ ਛੇ ਕਿਲੋ ਹੈ।
ਅੱਛਾ ਜੀ,
ਵੇਖੋ ਝੋਟੀ ਤੇ ਤੋਕੜਾਂ ਵਾਲਾ ਭਾ ਦੇ ਛੱਡਣਾ, ਫੰਡਰਾਂ ਵਾਲਾ, ਅੱਜ ਫੰਡਰਾਂ ਵਾਲਾ ਭਾ ਦੇਣਾ ਹਰਪੀ ਭਾਜੀ।
ਠੀਕ ਆ,
ਹਾਂਜੀ,
ਅੱਜ ਲੈ ਆਓ ਜੀ। ਬਾਕੀ ਉਤਰ ਇਹ ਆ ਵੀ ਚਲੋ ਕੱਦ ਕਾਠ ਠੀਕ ਆ ਝੋਟੀ ਦਾ, ਸਾਂਭੀ ਸੁੰਭੀ ਚੰਗੀ, ਛੇ ਮਹੀਨਿਆਂ ਦੀ।
ਛੇ ਮਹੀਨਿਆਂ ਦੀ ਗੱਭਣ, ਵੱਡੀ ਝੋਟੀ ਆ ਹਰਪੀ ਭਾਜੀ, ਤਾਜੀ ਝੋਟੀ, ਦੁੱਧ ਚਵਾਉਂਦੀ ਰਹੀ ਬਾਰਾਂ ਚੌਦਾਂ ਕਿਲੋ।
ਫੜ ਸ਼ੋ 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 ਪੀਲਾ ਪੀਲਾ
ਹਾਂਜੀ,
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੀ,
ਪੀਲਾ ਪਾਣੀ ਕਰਤੀ ਹੈ।
ਆਹ ਦੇਖ ਸਕਦੇ ਜੀ।
ਉਹ ਕੀ ਕਰੀ ਨਾ ਪਤਾ।
ਕਿੰਨਾ ਮੁੱਲ ਰੱਖਣਾ ਇਹਦਾ ਫਿਰ?
ਮੁੱਲ ਤੇ ਭਾਵੇਂ ਦਾ ਪਚਵੰਜਾ ਸੱਠ ਵੀ ਕਰ ਲਈਏ, ਪਰ ਤੁਹਾਨੂੰ ਪਤਾ ਵੀ ਇੱਥੇ ਨੀਗਾ ਫੌਜੀ ਫਾਰਮ ਤੇ ਇੰਨਾ ਹੁੰਦਾ।
ਅੱਛਾ,
ਪੰਜਾਹ ਦੇ ਲਈਏ।
ਹੋਰ?
ਦੋ ਛੱਡ ਦਾਂਗੇ ਭਾਜੀ, ਦੋ ਘੱਟ ਪੰਜਾਹ ਦੀ।
ਅੱਛਾ ਅੱਛਾ,
ਵੇਖ ਲਓ ਝੋਟੀ, ਫੰਡਰਾਂ ਦੇ ਭਾਅ ਦੇ ਦੇਣੀ, ਛੇ ਮਹੀਨਿਆਂ ਦੀ ਗੱਭਣ,
ਅੜਤਾਲੀ ਹਜ਼ਾਰ ਦੀ ਦੇ ਦੇ।
ਹਾਂਜੀ ਹਾਂਜੀ।
ਅੜਤਾਲੀ ਦੀ। ਅੱਜ ਮੇਲਾ ਜਿਹੜੇ ਭਰਾ ਕੇ ਲੁੱਟਿਆ ਜਾਂਦਾ ਲੁੱਟ ਲਏ, ਅੱਜ ਨਿੱਕੇ ਨਿੱਕੇ ਭਾਅ ਸਿੰਦਰ ਦੀ ਹੱਟੀ ਦੇ।
ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ,
ਤੇ ਆ ਗਾਂ ਇਸ ਤਰ੍ਹਾਂ ਹੀ ਇੱਕ ਵਾਰੀ ਇੱਧਰ ਨੂੰ ਕਰਕੇ ਵਿਖਾ ਦਈਏ ਫਿਰ। ਬਾਕੀ ਆਹ ਸਾਰੀਆਂ ਘਰੇ ਰੱਖੀਆਂ ਵਾ।
ਇਹ ਮਾਲ ਘਰੇ ਰੱਖਿਆ।
ਬਾਕੀ ਜੋੜ ਪਾ ਲੱਗੀ ਏ।
ਰਹਿਣ ਤਾਂ ਖੋਲੋ ਨਾ ਹੀ,
ਮੈਂ ਰਹਿੰਦੇ ਰਹਿੰਦੇ
ਕੋਈ ਨੀ, ਕੋਈ ਨੀ,
ਰਹਿਣ ਤੋਂ ਨਾ ਤੋਰੋ।
ਰਹਿੰਦੇ ਰਹਿੰਦੇ ਇੱਥੇ ਕੋਈ ਰਹਿਣ ਕੋਈ ਗੱਲ ਨਹੀਂ।
ਇੱਦਾਂ ਤੁਹਾਨੂੰ ਥੋੜਾ ਦਿਖਾ ਦਿੰਦੇ ਆ ਫਿਰ, ਕਈ ਵਾਰੀ ਜੇ ਟੁੱਟ ਜਾਂਦੀ ਆ।
ਥੋੜ੍ਹੀ ਜੋਰ ਤੇ ਹਰਪੀ ਭਾਜੀ
ਚੱਲ ਰਹਿੰਦੇ
ਸੁੱਟਤੀ ਸਾਰੀ ਜੇਰ।
ਆ ਦਿਖਾ ਦਿਓ ਹਰਪੀ ਭਾਜੀ ਜੋਰ ਆ ਫੜੇ ਬਾਲਟਾ ਜੋਰ ਦਾ ਹਰਪੀ ਭਾਜੀ, ਕੋਈ ਭਾ ਕੇ ਮਾਰਿਆ ਖਲੋਤੀ ਨੇ।
ਆਹ ਦੇਖ ਸਕਦੇ ਜੀ,
ਵੇਖ ਵੇਖ ਤਿਲਕਣਾ ਪਏ ਉੱਤੇ।
ਮਗਰ ਮੱਛੀ ਬਹੁਤ ਪਿਆਰੀ ਦਿੱਤੀ।
ਆਹ ਦੇਖ ਸਕਦੇ ਜੀ। ਬਾਕੀ ਇਹ ਆ ਵੀ ਚਲੋ ਆਪਣੇ ਇੱਥੇ ਆ ਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੇ ਪਸ਼ੂ ਫੇਰ ਹੀ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।